ਥੱਲੇ ਜਿਹੜੇ ਇਹ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਸਿਪਾਈ ਸੀਗੇ ਨਾ ਉਹ ਇੱਥੇ ਥੱਲੇ ਮੋਢਾ ਲਾ ਕੇ ਆ ਕੇ ਖੜਦੇ ਸੀਗੇ ਤੇ ਜਦੋਂ ਇਹਦੇ ਸਾਣੀ ਇੱਕ ਗੋਲਾ ਨਿਕਲਦਾ ਸੀਗਾ ਤੇ ਉਦੋਂ ਜਿਹੜਾ ਬੰਦਾ ਇੱਥੇ ਮੋਢਾ ਲਾ ਕੇ ਖੜਿਆ ਉਹਦੋਂ ਉਹਦਾ ਮਨਕਾ ਟੁੱਟ ਜਾਂਦਾ ਸੀ ਕਿ ਤੇ ਉਹ ਸਾਈਡ ਤੇ ਤੇ ਇਦਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨੂੰ ਮੋਢਾ ਲਾ ਕੇ ਆ ਤੋਪ ਚਲਾਉਣ ਦੇ ਲਈ ਸਾਰੇ ਖੜੇ ਸੀਗੇ ਤੇ ਆ ਤੁਸੀਂ ਦੇਖੋ ਵੀ ਆ ਲਿਖਿਆ ਹੋਇਆ ਜੇ ਮੁੱਦਕੀ 18 ਦਸੰਬਰ ਤੇ 1800 ਆ ਮੈਂ ਜ਼ੂਮ ਕਰਨਾ ਆ ਤੁਸੀਂ ਦੇਖੋ 18 ਦਸੰਬਰ 1845 1845 ਦੇ ਵਿੱਚ ਇਹ ਹੋਈਆਂ ਸੀਗੀਆਂ ਲੜਾਈਆਂ ਤੇ ਜਿਹੜੀਆਂ ਮੈਂ ਤੁਹਾਨੂੰ ਤੋਹਫ਼ਾ ਦਿਖਾਈਆਂ ਸੀਗੀਆਂ ਉਹਨਾਂ ਤੇ ਵੀ 1845 ਲਿਖਿਆ ਸਿਕਿਆ ਜਾਨੀ ਕਿ 1845 ਦੇ ਵਿੱਚ ਇਹ ਇੱਥੇ ਲੜਾਈ ਹੋਈ ਸੀਗੀ ਲੰਬਾਈ ਮੈਂ ਤੁਹਾਨੂੰ ਦੱਸ ਹੀ ਦਿੱਤੀ ਵੀ 90 ਫੁੱਟ ਤਾਣ ਉੱਚਾ ਜੇ ਤੇ ਇੱਥੇ ਆ ਉਰਦੂ ਦੇ ਵਿੱਚ ਲਿਖਿਆ ਆ ਫਿਰੋਸ਼ਾ ਤੇ ਹੁਣ ਤੁਸੀਂ ਦੇਖਿਓ ਜਿੱਥੇ ਹੁਣ ਮੈਂ ਇਹਨੂੰ ਹੱਥ ਲਾ ਰਹਿਣਾ ਕਿਸੇ ਟਾਈਮ ਇੱਥੇ ਵੱਡੇ ਵੱਡੇ ਜਰਨੈਲਾਂ ਨੇ ਅਥ ਰੱਖਿਆ ਹੋਣਾ ਤੋਪ ਚਲਾਈ ਹੋਣੀ ਵੱਡੇ ਵੱਡੇ ਸ਼ਿਪਾਂਜਾਂ ਨੇ ਇਹਨਾਂ ਨੂੰ ਅਥ ਰੱਖ ਕੇ ਇੰਦੇ ਤੇ ਤੋਪ ਚਲਾਈ ਹੋਣੀ ਬਹੁਤ ਯਾਰ ਬਹੁਤ ਵਧੀਆ ਲੱਗਦਾ ਵੀ ਇਦਾਂ ਜਦੋਂ ਆਪਾਂ ਇਤਿਹਾਸ ਬਾਰੇ ਸੁਣਦੇ ਨਾ ਬਹੁਤ ਵਧੀਆ ਲੱਗਦਾ ਉਹ ਕਿਵੇਂ ਉਹ ਸਾਰੇ ਆਪਣੇ ਨਵੇਂ ਵਲੌਗ ਵਿੱਚ ਆਪਣੇ ਇੱਕ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਜਿਵੇਂ ਕਿ ਤੁਹਾਨੂੰ ਪਤਾ ਆਪਣੀ ਚਲਦੀ ਪਈ ਪੰਜਾਬ ਦੀ ਸਿਰਜਣੇ ਆਪਣੇ ਪੰਜਾਬ ਦੇ ਪੁਰਾਣੇ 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 ਵੇਲਿਆਂ ਦੇ ਹਨਾ ਇਹ ਮਹਿਲ ਨੇ ਜਿਵੇਂ ਮੁਸਲਮਾਨਾਂ ਦੇ ਹੋ ਗਏ ਅੰਗਰੇਜ਼ਾਂ ਦੇ ਵੇਲਿਆਂ ਦੇ ਮਹਿਲ ਹੋ ਗਏ ਉਹ ਆਪਾਂ ਤੁਹਾਨੂੰ ਵਿਖਾਉਣੇ ਪਏ ਆ ਜੇ ਜੇ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨਹੀਂ ਦੇਖੀਆਂ ਚਾਰ ਵੀਡੀਓ ਆਪਾਂ ਪਾਤੀਆਂ ਉਹਨਾਂ ਚਾਰਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਚ ਮਿਲ ਜੇਗਾ ਉਹਨਾਂ ਬਹੁਤ ਮਸਤ ਵੀਡੀਓ ਨੇ ਤੇ ਅੱਜ ਆਪਾਂ ਜਾਣੇ ਪਏ ਆ ਫਿਰੋਸ਼ਾ ਉੱਥੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇਆਂ ਦੇ ਬੁਰਜ ਖੜੇ ਹੋਏ ਉਹ ਆਪਾਂ ਤੁਹਾਨੂੰ ਵਿਖਾਵਾਂਗੇ ਨਾਲ ਤੁਹਾਨੂੰ ਪਤਾ ਹੀ ਹੈ ਵੀ ਇਹ ਮਹਾਰਾਜਾ ਰਜੀਤ ਸਿੰਘ ਸਿੱਖ ਫੈਮਿਲੀ ਤੋਂ ਬਲੋਂਗ ਕਰਦੇ ਸੀ ਤੇ ਉਹਨਾਂ ਦੀ ਲੜਾਈ ਅੰਗਰੇਜ਼ਾਂ ਨਾਲ ਹੁੰਦੀ ਯਾਨੀ ਕਿ ਬ੍ਰਿਟਿਸ਼ ਰਾਜ ਨਾਲ ਹੁੰਦੀ ਉਹ ਸਾਰੀਆਂ ਤਸਵੀਰਾਂ ਪੇਂਟਿੰਗ ਬਣੀਆਂ ਹੋਈਆਂ ਨੇ ਤੋਂ ਆਪਾਂ ਤੁਹਾਨੂੰ ਵਿਖਾਵਾਂਗੇ ਤੇ ਬਲੌਗ ਨਾਲੇ ਵੀ ਕੰਟੀਨਿਊ ਬਣੇ ਰਹੇ ਜੇ ਕੁਮਸਤ ਬਲੌਗ ਹੋਣ ਵਾਲਾ ਤਾਂ ਬਲੌਗ ਨੂੰ ਲਾਈਕ ਥੋਕ ਦਿਓ ਨਹੀਂ ਹਾਂਜੀ ਮਿੱਤਰੋ ਆਪਣੇ ਨਾਲ ਆਪਣਾ ਹੈਗਾ ਬੱਚਾ ਭਰਤ ਆਹ ਖੜਾ ਭਰਤ ਕੀ ਕਹੇਗਾ ਫਰੋਸ਼ਾ ਜਾ ਰਹੇ ਆ ਫਰੋਸ਼ਾ ਜਾ ਕੇ ਤੁਹਾਨੂੰ ਦਿਖਾਉਣੇ ਆ ਹਾਂ ਫਰੋਸ਼ਾ ਜਾ ਰਹੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਪ੍ਰਾਣਾ ਆਪਣਾ ਇਤਿਹਾਸ ਤੇ ਪਹਿਲਾਂ ਤੁਸੀਂ ਆ ਮੜੇ ਜਾਂ ਦਰਸ਼ਨ ਕਰੋ ਆਪਣੇ ਪੁਰਾਣੇ ਇਤਿਹਾਸ ਦੇ ਜਿਹੜਾ ਕਿ ਆਪਣਾ ਪੰਜਾਬੀ ਕਲਚਰ ਹੈ ਪਿਆਬ ਦਾ ਨਾ ਇਹ ਆ ਦੋ ਬਲਦ ਨੇ ਤੇ ਬਲਦ ਨੂੰ ਝੋਟਿਆ ਹੋਇਆ ਐਵੇਂ ਸ਼ਾਇਦ ਬੋਲਦੇ ਨੇ ਤੇ ਪਿੱਛੇ ਹੈਗਾ ਵਾ ਕਿਸਾਨ ਤੇ ਜਿਹੜਾ ਖੇਤੀ ਕਰਦਾ ਪਿਆ ਇਹ ਹੱਲ ਦੇ ਹੱਲ ਦੇ ਨਾਲ ਜਿਵੇਂ ਪੈਲੀ ਪਾਉਂਦੇ ਹੁੰਦੇ ਸੀ ਨਾ ਹੁਣ ਤਾਂ ਜਦੋਂ ਟਰੈਕਟਰ ਆ ਗਏ ਤੇ ਆਪਣਾ ਪੁਰਾਣਾ ਕਲਚਰ ਨਤੀ ਕਰਦੇ ਪਾਕਿਸਤਾਨ ਦੇ ਵਿੱਚ ਅਜੇ ਵੀ ਬਲਦਾ ਨਾਲ ਖੇਤੀ ਕਰਦੇ ਉਹ ਇਦਾਂ ਹੀ ਤੇ ਆਪਣੇ ਤਾਂ ਟਰੈਕਟਰ ਆ ਗਏ ਨੇ ਤੇ ਆ ਦੇਖੋ ਕਰੋ ਚੈੱਕ ਕਿੰਨਾ ਸੋਹਣਾ ਲੱਗਦਾ ਪਿਆ ਇੱਥੇ ਫਰੋਸ਼ਾ ਤੋਂ ਅੱਗੇ 3 ਕਿਲੋਮੀਟਰ ਜਿੱਥੇ ਕਿ ਫਰੋਸ਼ਾ ਮੈਮੋਰੀਅਲ ਦਾ ਮਿਊਜ਼ੀਅਮ ਬਣਿਆ ਆ ਤੇ ਇਹ ਮੇਨ ਲੜਾਈ ਇੱਥੇ ਫਰੋਸ਼ਾ ਹੋਈ ਸੀਗੀ ਤੇ ਇੱਥੇ ਚਾਰ ਲੜਾਈਆਂ ਹੋਈਆਂ ਸੀਗੀਆਂ ਟੋਟਲ ਆਪਣੇ ਇੱਥੇ ਪਹਿਲਾ ਹੋਈ ਸੀਗੀ ਫਰੋਸ਼ਾ ਮੁਦਕੀ ਸਭਰਾਉਂ ਤੇ ਚੇਲਿਆਂਵਾਲ ਤੇ ਜਿਹੜਾ ਚੇਲਿਆਂਵਾਲ ਉਹ ਹੁਣ ਪਾਕਿਸਤਾਨ ਵਿੱਚ ਹੈਗਾ ਤੇ ਹੁਣ ਮੈਂ ਜਿੱਥੇ ਖੜਾ ਆ ਇਹ ਫਰੋਸ਼ਾ ਪਿੰਡੇ ਦੇ ਫਰੋਸ਼ਾ ਪਿੰਡ ਤੋਂ 3-4 ਕਿਲੋਮੀਟਰ ਦੂਰ ਆਪਣੇ ਬਣੀ ਹੋਈ ਹੈ ਮਿਊਜ਼ੀਅਮ ਤੇ ਆ ਤੁਸੀਂ ਦੇਖੋ ਇਹ 뮤ਜ਼ੀਅਮ ਦੁਬਾਰਾ ਬਣਾਉਦੇ ਪਏ ਤੇ ਆ ਤੁਸੀਂ ਦੇਖੂਗਾ ਤੋਪ ਆ ਜਿਹੜੀ ਤੋਪ ਹੁਣ ਤੁਸੀਂ ਦੇਖਦੇ ਪਏ ਜੀ ਇਹ ਸੀਗੀ ਅੰਗਰੇਜ਼ਾਂ ਦੀ ਆ ਵੇਖੋ ਇਹਦੇ ਤੇ ਸਪੈਸ਼ਲ ਉਹਨਾਂ ਦੀ ਮੋਹਰ ਲਿਖੀ ਹੋਈ ਹੈ ਆ ਉਰਦੂ ਚ ਲਿਖਿਆ ਹੈ ਤੇ ਆ ਦੇ ਜੀ ਐਚ ਕੁਆਟਰਸ ਫਿਰੋਜ਼ਪੁਰ ਤੇ ਆ ਉਹਨਾਂ ਦੀ ਇਹ ਫਿਰੋਜ਼ਪੁਰ ਇਹ ਜਾਨੀ ਕਿ ਇਹ ਅੰਗਰੇਜ਼ਾਂ ਦੇ ਸੀ ਕਿ ਤੋਪ ਆ ਜਿੰਦੇ ਤੇ ਲਿਖਿਆ ਹੋਇਆ ਇਹ 1854 ਤੇ ਇੱਕ ਇਹ ਸੀਗੀ ਤੇ ਹੋਰ ਵੀ ਮਿਊਜ਼ੀਅਮ ਚ ਬਹੁਤ ਹਥਿਆਰ ਪਏ ਹੁਣ ਦੁਬਾਰਾ ਉਹਨੂੰ ਬਣਾਉਦੇ ਪੈਣਾ ਤੇ ਇਸ ਕਰਕੇ ਉਹ ਹਥਿਆਰ ਸਾਰੇ ਚੱਕ ਕੇ ਲੈ ਗਏ ਆ ਚੰਡੀਗੜ੍ਹ ਤੇ ਆਹ ਸਗੀ ਦੂਸਰੀ ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੀਗੀ ਤੋਪ ਤੇ ਆਹ ਤੁਸੀਂ ਦੇਖੋ ਆਹ ਵਿਰਾਸਤ ਹੈ ਖਾਲਸਾ ਦੀ ਇੱਥੇ ਮੋਹਰ ਵੀ ਲੱਗੀ ਹੋਈ ਹੈ ਮਹਾਰਾਜਾ ਰਣਜੀਤ ਸਿੰਘ ਦੀ ਨਾ ਜੋ ਇਹ ਬਹੁਤ ਸਾਰੀਆਂ ਤੋਪਾਂ ਸੀਗੀਆਂ ਪਰ ਉਹਨਾਂ ਦੇ ਜੋ ਇੱਕ ਤੋਪ ਦਾ ਜਾਨੀ ਕਿ ਇਧਰਲਾ ਜਿਹੜਾ ਤੁਸੀਂ ਚੱਕਾ ਦੇਖਦੇ ਪਏ ਜੀ ਉਹ ਟੁੱਟ ਜਾਂਦਾ ਹੁੰਦਾ ਵਾ ਤੇ ਇਸ ਜਿਸ ਕਰਕੇ ਤੋਪ ਨਹੀਂ ਚਲਦੀ ਤੇ ਅੰਗਰੇਜ਼ ਥਲੇ ਜਿਹੜੇ ਇਹ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਸਿਪਾਈ ਸੀਗੇ ਨਾ ਉਹ ਇੱਥੇ ਤਾਂ ਲਈ ਮੋਢਾ ਲਾ ਕੇ ਆ ਕੇ ਖੜਦੇ ਸੀਗੇ ਤੇ ਜਦੋਂ ਇਹਦੇ ਸਾਣੀ ਇੱਕ ਗੋਲਾ ਨਿਕਲਦਾ ਸੀਗਾ ਤੇ ਉਦੋਂ ਜਿਹੜਾ ਬੰਦਾ ਇੱਥੇ ਮੋਢਾ ਲਾ ਕੇ ਖੜਿਆ ਹੁੰਦਾ ਉਹਦਾ ਮੁੰਡਕਾ ਟੁੱਟ ਜਾਂਦਾ ਸੀ ਕਿ ਤੇ ਉਹ ਸਾਈਡ ਤੇ ਤੇ ਇਦਾਂ ਦੀ ਹਜ਼ਾਰੇ ਦੀ ਗਿਣਤੀ ਦੇ ਵਿੱਚ ਇਹਨੂੰ ਮੋਢਾ ਲਾ ਕੇ ਆ ਤੋਪ ਚਲਾਉਣ ਦੇ ਲਈ ਸਾਰੇ ਖੜੇ ਸੀਗੇ ਵਧੀਆ ਇੰਟਰਸਟਿੰਗ ਇਤਿਹਾਸ ਹੁੰਦਾ ਨਾ ਆਪਣੇ ਜਿਵੇਂ ਭਾਰਤ ਦੇ ਪਾਕਿਸਤਾਨ ਦਾ ਲਾਲੂ ਜਾਂ ਫਿਰ ਆਪਣੇ ਬ੍ਰਿਟਿਸ਼ ਦਾ ਰਾਜ ਦਾ ਆਪਣੇ ਜਿਵੇਂ ਮਹਾਰਾਜਾ ਰਜੀਤ ਸਿੰਘ ਦਾ ਲਾਲੂ ਬਹੁਤ ਵਧੀਆ ਤੇ ਯੂਜ਼ ਹੋਏ ਹਨ ਇਹਦੇ ਚ 9 ਤਰ੍ਹਾਂ ਦੇ ਤੰਤੂ ਇਹਦੇ ਚ ਯੂਜ਼ ਹੋਏ ਨੇ ਆ ਜਿਹੜੀ ਲੱਕੜ ਏ ਇਹ ਲੱਕੜ ਨੂੰ ਨਹੀਂ ਘੋਣ ਗਈ ਇਹ ਵੀ ਉਸ ਤਰ੍ਹਾਂ ਦੀ ਉਦਾਂ ਦੀ ਉਦਾਂ ਹੀ ਖੜੀ ਏ ਆ ਹੁਣ ਤੁਸੀਂ ਦੇਖਿਓ ਜਿੱਥੇ ਹੁਣ ਮੈਂ ਇਹਨੂੰ ਹੱਥ ਲਾ ਰਹਿਣਾ ਕਿਸੇ ਟਾਈਮ ਇੱਥੇ ਵੱਡੇ ਵੱਡੇ ਜਰਨੈਲਾਂ ਨੇ ਹੱਥ ਰੱਖਿਆ ਹੋਣਾ ਧੋਪ ਚਲਾਈ ਹੋਣੀ ਵੱਡੇ ਵੱਡੇ ਛਪਾਂਜਾਂ ਨੇ ਇਹਨਾਂ ਨੂੰ ਹੱਥ ਰੱਖ ਕੇ ਇੰਦੇ ਤੇ ਧੋਪ ਚਲਾਈ ਹੋਣੀ ਬਹੁਤ ਯਾਰ ਬਹੁਤ ਵਧੀਆ ਲੱਗਦਾ ਵੀ ਇਦਾਂ ਦੀ ਜਦੋਂ ਆਪਾਂ ਇਤਿਹਾਸ ਬਾਰੇ ਸੁਣਦੇ ਨਾ ਬਹੁਤ ਵਧੀਆ ਲੱਗਦਾ ਦੇ ਆਪਾਂ ਆ ਗਏ ਫਰੋਸ਼ਾ ਜਿੱਥੇ ਕਿ ਲਾਟ ਲੱਗੀ ਹੋਈ ਪਹਿਲਾਂ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਕਿ ਮਹਾਰਾਜਾ ਰਜੀਤ ਸਿੰਘ ਨੇ ਬੁਰਜ ਬਣਾਏ ਸੀ ਤੇ ਉਹ ਥੋੜੀ ਜੀ ਇਨਫੋਰਮੇਸ਼ਨ ਗਲਤ ਹੋ ਗਈ ਕਿਉਂਕਿ ਤੇ ਕਿਉਂਕਿ ਸਹੀ ਦੱਸਣਾ ਵੀ ਬਹੁਤ ਵਧੀਆ ਗੱਲ ਵੀਡੀਓ 'ਚ ਹੁਣ ਆਪਾਂ ਪਹੁੰਚੇ ਹੋਏ ਆਂ ਪਹਿਲੀ ਲੜਾਈ ਜਿੱਥੇ ਹੋਈ ਸੀਗੀ ਫਰੋਸ਼ਾ ਇੱਥੇ ਬਹੁਤ ਵੱਡੀ ਲੜਾਈ ਹੋਈ ਸੀਗੀ ਤੇ ਆਹ ਤੁਸੀਂ ਦੇਖੋ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ ਏ ਹੁਣ ਬਹੁਤ ਬੰਬ ਚੀਜ਼ ਬਣੀ ਜਾਂਦੀ ਤੇ ਹਾਲੇ ਇਹਦਾ ਕੰਮ ਚੱਲਦਾ ਪਿਆ ਪੂਰਾ ਇਹਦੇ ਤੇ ਇਤਿਹਾਸ ਤੂਸ ਲਾਉਣਗੇ ਆ ਦੇਖੋ ਤੁਸੀਂ ਆ ਜਗੀ ਆ ਸੀਗੀ ਲਾਰਟ ਇਹ ਲਾਰਟ ਇੱਥੇ ਮਿੱਤਰੋ ਇਹ ਲਾਰਟ ਇਹ ਹੀ ਦਰਸਾਉਂਦੀ ਪਈ ਵੀ ਜਾਨੀ ਕਿ ਗੋਰਿਆਂ ਨੇ ਆਪਦੀ ਨਿਸ਼ਾਨੀ ਇੱਥੇ ਛੱਡ ਕੇ ਗਏ ਆਪਣੇ ਪੰਜਾਬ ਦੇ ਵਿੱਚ ਵੀ ਅਸੀਂ ਸਿੱਖਾਂ ਤੋਂ ਜਿੱਤੇ ਸੀਗੇ ਤੇ ਉਹ ਸਿੱਖਾਂ ਤੋਂ ਜਿੱਤੇ ਕਿਉਂ ਸੀਗੇ ਉਹ ਵੀ ਮੈਂ ਤੁਹਾਨੂੰ ਦੱਸਣਾ ਵੀ ਇਹ ਮੇਨ ਜਿਹੜੀ ਲੜਾਈ ਸੀਗੀ ਮਹਾਰਾਜਾ ਰਜੀਤ ਸਿੰਘ ਨਾਲ ਹੀ ਸੀਗੀ ਤੇ ਉਦੋਂ ਕਿਉਂਕਿ ਮਹਾਰਾਜਾ ਰਜੀਤ ਸਿੰਘ ਬਿਮਾਰ ਹੋ ਗਏ ਸੀਗੇ ਤੇ ਇਸ ਕਰਕੇ ਉਹ ਲੜਾਈ ਲੜ ਨਹੀਂ ਸਕੇ ਸੀਗੇ ਤੇ ਉਹਨਾਂ ਦਾ ਉਸ ਉਦੋਂ ਸੀਗੇ ਹਰੀ ਸਿੰਘ ਨਲਵਾ ਹਰੀ ਸਿੰਘ ਨਲਵਾ ਵੀ ਸ਼ਾਇਦ ਹੈਗੇ ਸੀਗੇ ਕਿਉਂਕਿ ਤੇ ਹਰੀ ਸਿੰਘ ਨਲਵਾ ਵੀ ਸੀਗੇ ਤੇ ਉਹਨਾਂ ਦੇ ਜਿਹੜੇ ਗਾਂ ਜਰਨੈਲ ਸੀਗੇ ਉਹ ਲੜਾਈ ਇਹ ਲੜਦੇ ਪਏ ਸੀਗੇ ਤੇ ਆ ਤੁਸੀਂ ਦੇਖੋ ਆ ਉਹ ਹੀ ਪੇਂਟਿੰਗ ਕੀਤੀ ਗਈ ਏ ਤੇ ਆ ਤੁਸੀਂ ਦੇਖੋ ਤੋਪ ਆ ਜਿਹੜੀ ਅੰਗਰੇਜ਼ਾਂ ਦੀ ਤੋਪ ਏ ਤੇ ਤੇ ਆ ਆ ਤੁਸੀਂ ਦੇਖੋ ਆ ਤੋਪਾਂ ਬਣੀ ਹੋਈਆਂ ਅਥਲੇਆ ਗੋਰਿਆਂ ਦੀਆਂ ਜਾਨੀ ਕਿ ਬ੍ਰਿਟਿਸ਼ ਰਾਜ ਜਿਹੜਾ ਕਿ ਇੰਗਲੈਂਡ ਉਹਨਾਂ ਦੀਆਂ ਇਹ ਗੋਰਿਆਂ ਦੀਆਂ ਫੋਟੋਆਂ ਦਰਸਾਉਂਦੀਆਂ ਪਈਆਂ ਤੇ ਆ ਉੱਪਰ ਸਿੱਖ ਫੌਜਾਂ ਹੈਗੀਆਂ ਜਾਨੀ ਕਿ ਇਲਾਟ ਦੀ ਉਚਾਈ ਹੈਗੀ ਹੈ 90 ਫੁੱਟ 90 ਫੁੱਟ ਤੋਂ ਉੱਚਾ ਵਾ ਤੇ ਜੇ ਮਿੱਤਰੋ ਆ ਦੇਖੋ ਤੇ ਪੰਜਾਬੀ ਚ ਲਿਖਿਆ ਫਰੋਸ਼ਾ ਮਹੀਨਪੁਰ ਤਾਰੀਖ ਯਾਰ ਆ ਮੈਨੂੰ ਸਮਝ ਨਹੀਂ ਆਦੇ ਵੀ ਆ ਕਿੰਨੀ ਤਾਰੀਖ ਆ ਜ ਸਤੰਬਰ ਹੋਣਾ ਤੇ ਉੱਤੇ ਆ ਵੀ ਨਹੀਂ ਸਾਨੂੰ ਪਤਾ ਲੱਗਦਾ ਕੀ ਹੈ ਕਿਉਂਕਿ ਮੈਂ ਗੂਗਲ ਕਰਕੇ ਵੇਖਿਆ ਗੂਗਲ ਤੇ ਵੀ ਨਹੀਂ ਪਤਾ ਲੱਗਦਾ ਵੀ ਕੀ ਹੈਗਾ ਵਾ ਤੇ ਐਂਦੀ ਲੰਬਾਈ ਮੈਂ ਤੁਹਾਨੂੰ ਦੱਸ ਹੀ ਦਿੱਤੀ ਵੀ 90 ਫੁੱਟ ਤੱਕ ਉੱਚਾ ਜੀ ਤੇ ਇੱਥੇ ਆ ਉਰਦੂ ਦੇ ਵਿੱਚ ਲਿਖਿਆ ਆ ਫਿਰੋਸ਼ਾ ਤੇ ਟੋਟਲ ਤਿੰਨਾਂ ਸੱਦਾ ਤੇ ਉਰਦੂ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਲਿਖਿਆ ਆ ਇਹ ਬਾਕੀ ਜਿਹੜੀ ਮੈਂ ਤੁਹਾਨੂੰ ਆ ਦਿਖਾ ਦਿੱਤੀ ਵੀ ਆ ਪੇਂਟਿੰਗ ਹੋਈ ਤੇ ਇਹ ਲੜਾਈ ਦਾ ਹੋਣ ਦਾ ਕਾਰਨ ਇਹ ਸੀ ਕਿ ਵੀ ਮਹਾਰਾਜਾ ਰਣਜੀਤ ਸਿੰਘ ਨੇ ਗੋਰਿਆਂ ਨੂੰ ਕਿਹਾ ਸੀ ਕਿ ਵੀ ਤੁਸੀਂ ਮੇਰੇ ਪੰਜਾਬ ਦੇ ਵਿੱਚ ਜਾਨੀ ਕਿ ਆਪਣੇ ਪੰਜਾਬ ਦੇ ਵਿੱਚ ਰਹੋ ਕੋਈ ਚੱਕਰ ਨਹੀਂ ਤੇ ਕੁਝ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਕੁਝ ਮੈਂਬਰ ਜਾਨੀ ਕਿ ਬੰਦੇ ਹੁੰਦੇ ਹੀ ਨੇ ਜਿਹੜੇ ਕਿ ਚੁਗਲਖੋਰ ਹੁੰਦੇ ਨੇ ਤੋਂ ਜਾ ਕੇ ਉਹ ਰਲ ਗਏ ਅੰਗਰੇਜ਼ਾਂ ਨਾਲ ਤੇ ਜਦੋਂ ਮਹਾਰਾਜਾ ਰਜੀਤ ਸਿੰਘ ਬਿਮਾਰ ਹੋ ਗਿਆ ਉਹਨਾਂ ਨੇ ਵੀ ਇਹ ਸੋਚਿਆ ਵੀ ਹੁਣ ਹਮਲਾ ਕਰਨਾ ਬਹੁਤ ਵਧੀਆ ਰਹੇਗਾ ਤਾਂ ਫਿਰ ਉਹ ਹਮਲਾ ਕਰ ਦਿੱਤਾ ਚ ਗਿਆ ਚਾਰ ਜਗ੍ਹਾ ਮੁਦਕੀ ਫਰੋਸ਼ਾ ਸਭਰਾ ਤੇ ਚੇਲਿਆ ਵਾ ਤੇ ਚੇਲਿਆ ਵਾਲਾ ਤਾਂ ਪਾਕਿਸਤਾਨ ਵਿੱਚ ਹੀ ਹੈ ਇਸ ਟਾਈਮ ਕਿਉਂਕਿ ਉਦੋਂ ਆਪਣਾ ਪਾਕਿਸਤਾਨ ਇੰਡੀਆ ਦੇ ਵਿੱਚ ਹੀ ਹੁੰਦਾ ਸੀਗਾ ਇੱਕ ਹੀ ਰਾਜ ਹੁੰਦਾ ਸੀਗਾ ਪੰਜਾਬ ਵੀ ਇੱਕ ਹੀ ਹੁੰਦਾ ਸੀਗਾ ਤੇ ਆਪਾਂ ਪਹਿਲਾਂ ਤੁਹਾਨੂੰ ਚੈੱਕ ਕਰਵਾਦਾ ਇਹ ਜਿਹੜੀ ਫਰੋਸ਼ਾ ਤੇ ਹੁਣ ਆਪਾਂ ਦੂਸਰਾ ਜਣਾ ਮੁਦਕੀ ਹੁਣ ਮੁਦਕੀ ਵੀ ਤੁਹਾਨੂੰ ਚੈੱਕ ਕਰਾਉਣਾ ਮੁਦਕੀ ਦੀ ਲਾਟ ਮੁਦਕੀ ਦੀ ਲਾਟ ਇੱਥੇ ਵੀ ਲੜਾਈ ਹੋਈ ਸੀ ਜਿਵੇਂ ਮੈਂ ਤੁਹਾਨੂੰ ਵੀਡੀਓ ਤੋਂ ਪਹਿਲਾਂ ਦੱਸਿਆ ਸੀ ਨਾ ਵੀ ਟੋਟਲ ਚਾਰ ਜੰਗਾਂ ਲੜਾਈ ਹੋਈ ਸੀ ਇੱਕ ਪਾਕਿਸਤਾਨ ਦੇ ਚੇਲਿਆਂ ਵਾਲਾ ਪਿੰਡ ਵਿੱਚ ਹੋਈ ਸੀਗੀ ਮੁਦਕੀ ਪਿੰਡ ਵਿੱਚ ਹੋਈ ਸੀਗੀ ਫਰੋਸ਼ਾ ਹੋਈ ਸੀਗੀ ਤੇ ਸਭਰਾਉਂ ਵੀ ਹੋਈ ਸੀਗੀ ਫਰੋਸ਼ਾ ਮੁਦਕੀ ਸਭਰਾਉ ਇਹ ਤਿੰਨ ਪਿੰਡ ਆਪਣੇ ਪੰਜਾਬ ਦੇ ਵਿੱਚ ਹੀ ਨੇ ਕਿਉਂਕਿ 1947 ਤੋਂ ਬਾਅਦ ਫਿਰ ਉਧਰਲੇ ਪੰਜਾਬ ਦੇ ਵਿੱਚ ਰਹਿ ਜਾਂਦਣ ਨਾ ਚੇਲਿਆਂ ਵਾਲਾ ਤੇ ਆਹ ਤੁਸੀਂ ਕਰੋ ਚੈੱਕ ਤੇ ਆ ਜੇ ਲਾਟ ਇਹਦੀ ਹਾਈਟ ਹੈਗੀ 85 ਤੋਂ 90 ਫੁੱਟ ਬੋਲਦੇ ਪਏ ਨੇ ਤੇ ਤੇ ਆ ਤੁਸੀ ਦੇਖੋ ਵੀ ਇੰਦੇ ਤੇ ਲਿਖਿਆ ਆ ਇਹ 1870 ਯਾਨੀ ਕਿ 1870 ਦੇ ਵਿੱਚ ਲੜਾਈ ਹੋਈ ਸੀਗੀ ਤੇ ਜਿਹੜਾ ਇਹ ਮਹਾਰਾਜਾ ਰਜੀਤ ਸਿੰਘ ਦੀਆਂ ਫੌਜਾਂ ਦੇ ਨਾਲ ਤੇ ਆ ਤੁਸੀ ਦੇਖੋ ਵੀ ਆ ਉਦੋਂ ਬ੍ਰਿਟਿਸ਼ ਰਾਜ ਦੇ ਜਿਹੜੇ ਇੰਗਲੈਂਡ ਦੇ ਜਿਹੜੇ ਅੰਗਰੇਜ਼ ਨੇ ਉਹਨਾਂ ਦੇ ਸਿਪਾਈ ਨੇ ਤੇ ਆ ਤੁਸੀ ਦੇਖੋ ਵੀ ਆਪਣੇ ਆ ਦੂਸਰੇ ਪਾਸੇ ਆ ਜਿਹੜੇ ਆਗੇ ਆਪਣੀ ਸਿੱਖ ਫੌਜਾਂ ਜਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਤੇ ਆਇਦਰ ਆ ਨੀਚੇ ਵਾਲੇ ਪਾਸੇ ਹੈਗੇ ਬ੍ਰਿਟਿਸ਼ ਰਾਜ ਜਾਨੀ ਕਿ ਇੰਗਲੈਂਡ ਦੀਆਂ ਫੌਜਾਂ ਨੇ ਇੰਨਾ ਸ਼ਕਤੀਸ਼ਾਲੀ ਰਾਜਾ ਸੀਗਾ ਬਹੁਤ ਯਾਰ ਮਹਾਨ ਰਾਜਾ ਸੀਗਾ ਜਿੱਦਾਂ ਕਿ ਮਹਾਰਾਜਾ ਰਜੀਤ ਸਿੰਘ ਹੋ ਗਿਆ ਤੇ ਹਰੀ ਸਿੰਘ ਨਲਵਾ ਹੋ ਗਿਆ ਜਦੋਂ ਮਹਾਰਾਜਾ ਰਜੀਤ ਸਿੰਘ ਬਿਮਾਰ ਹੁੰਦੇ ਨੇ ਤੇ ਸ਼ਾਇਦ ਉਹਨਾਂ ਦੀ ਉਦੋਂ ਡੈਥ ਹੋ ਜਾਂਦੀ ਡੈਥ ਤੋਂ ਬਾਅਦ ਇਹ ਸਾਰਾ ਲੜਾਈ ਦਾ ਜਿਹੜਾ ਪਲਾਨ ਇਹ ਅੰਗਰੇਜ਼ ਕਰਦੇ ਨੇ ਤੇ ਕੁਝ ਮਹਾਰਾਜਾ ਰਜੀਤ ਸਿੰਘ ਦੇ ਜਿਹੜੇ ਸੈਨਿਕ ਹੁੰਦੇ ਨੇ ਜਰਨੈਲ ਹੁੰਦੇ ਉਹ ਅੰਗਰੇਜ਼ਾਂ ਨਾਲ ਰਲ ਜਾਂਦੇ ਤੇ ਆਦੋਂ ਫਿਰ ਮਹਾਰਾਜਾ ਰਜੀਤ ਸਿੰਘ ਤੇ ਉਹ ਅਟੈਕ ਕਰਦੇ ਨੇ ਉਹਦੀਆਂ ਫੌਜਾਂ ਤੇ ਅਟੈਕ ਕਰਦੇ ਕਿਉਂਕਿ ਯਾਰ ਕਿਉਂਕਿ ਇੰਨਾ ਮਹਾਰਾਜਾ ਰਜੀਤ ਸਿੰਘ ਇੰਨਾ ਸ਼ਕਤੀਸ਼ਾਲੀ ਰਾਜਾ ਸੀ ਨਾ ਵੀ ਉਹਨੂੰ ਇਹ ਬਿਨਾ ਧੋਖੇ ਤੋਂ ਹਰਾਇਆ ਹੀ ਨਹੀਂ ਜਾ ਸਕਦਾ ਸੀਗਾ ਧੋ ਤੇ ਆ ਤੁਸੀਂ ਦੇਖੋ ਵੀ ਆ ਲਿਖਿਆ ਹੋਇਆ ਜੇ ਮੁਦਕੀ 18 ਦਸੰਬਰ ਤੇ 1800 ਆ ਮੈਂ ਜ਼ੂਮ ਕਰਨਾ ਆ ਤੁਸੀਂ ਦੇਖੋ 18 ਦਸੰਬਰ 1845 1845 ਦੇ ਵਿੱਚ ਇਹ ਹੋਈਆਂ ਸੀਗੀਆਂ ਲੜਾਈਆਂ ਤੇ ਜਿਹੜੀਆਂ ਮੈਂ ਤੁਹਾਨੂੰ ਤੋਹਫਾ ਦਿਖਾਈਆਂ ਸੀਗੀਆਂ ਉਹਨਾਂ ਤੇ ਵੀ 1845 ਹੀ ਲਿਖਿਆ ਸੀਗਾ ਯਾਨੀ ਕਿ 1845 ਦੇ ਵਿੱਚ ਇਹ ਇੱਥੇ ਲੜਾਈ ਹੋਈ ਸੀਗੀ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ ਹੈ ਆਉਤ ਸੁਣਾ ਯਾਰ ਆ ਮੁਦਕੀ ਤੋਂ ਵਾਪਸ ਆਉਂਦੇ ਪਏ ਸੀ ਕਿ ਤੇ ਰਾਜ ਇੱਕ ਬਹੁਤ ਵਧੀਆ ਮੈਨੂੰ ਚੀਜ਼ ਮਿਲੀ ਪੰਜਾਬੀ ਮਾਂ ਬੋਲੀ ਯਾਨੀ ਕਿ ਊੜਾੜਾ ਇਹਦੇ ਟੋਟਲ 41 ਅੱਖਰ ਜੇ ਤੇ ਮੈਂ ਇਸ ਟਾਈਮ ਕਿਹੜਾ ਪਿੰਡ ਲੋਹਾਮ ਆ ਦੇਖੋ ਲੋਹਾਮ ਪਿੰਡ ਆ ਪਖੜਾ ਤੇ ਉੱਥੇ ਆ ਦੇਖੋ ਜਿਵੇਂ ਆਪਾਂ ਪੁਰਾਣੇ ਜ਼ਮਾਨਿਆਂ ਵਿੱਚ ਜਿਵੇਂ ਆ ਸਲੇਟੀ ਆ ਫੱਟੀ ਨਾ ਫੱਟੀ ਦੇ ਉੱਤੇ ਆਪਾਂ ਲਿਖ ਦਿੰਦੇ ਸੀਗੇ ਦਬਾਤ ਨਾਲ ਮੈਂ ਤਾਂ ਨਹੀਂ ਲਿਖਦਾ ਸੀਗਾ ਪਰ ਜਿਵੇਂ ਮੇਰੇ ਦਾਦੇ ਪ੍ਰਦਾਦੇ ਲਿਖ ਦਿੰਦੇ ਕਿ ਉਹ ਦੱਸ ਦਿੰਦੇ ਸੀਗੇ ਤੇ ਉਦਾਂ ਲਿਖ ਕੇ ਉਹਨਾਂ ਲਾਇਆ ਹੋਇਆ ਕਿੰਨਾ ਵਧੀਆ ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਆਪਣੇ ਪੰਜਾਬੀ ਇੰਗਲਿਸ਼ ਨੂੰ ਪਹਿਲ ਦਿੰਦੇ ਤੇ ਇੰਗਲਿਸ਼ ਦੀ ਜਿਹੜੀ ਐਨ ਜਿਵੇਂ ਬਹੁਤ 5-7 ਅੱਖਰ ਸਾਇਲੈਂਟ ਰਹਿ ਜਾਂਦੇ ਨੇ ਤੇ ਆਪਣੀ ਪੰਜਾਬੀ ਮਾਂ ਬੋਲੀ ਦੀ ਜਾਨੀ ਕਿ ਪੰਜਾਬੀ ਭਾਸ਼ਾ ਦੀ ਜਿਹੜੀ ਆ ਬਿੰਦੀ ਹੈ ਨਾ ਇਹ ਵੀ ਆਪ ਦਾ ਆਵਾਜ਼ ਕੱਢਦੀ ਯਾਨੀ ਕਿ ਇਹ ਵੀ ਆਪ ਦੇ ਆਪ ਦਾ ਆਪ ਦੱਸਦੀ ਵੀ ਮੈਂ ਆ ਏ ਸੱਸੇ ਪਰ ਬਿੰਦੀ ਸਾਹ ਬੋਲੇ ਤੇ ਜਿੰਦੇ ਜੋ ਬਿੰਦੀ ਲਾ ਦੀ ਤੇ ਕੱਲਾ ਸੱਸਾ ਰਹਿ ਜਾਣਾ ਹਾਜੀ ਮਿੱਤਰੋ ਆਪਾਂ ਆ ਗਏ ਜੀ ਆਪਣੇ ਤੀਜੇ ਪਿੰਡ ਦੇ ਬੂਟੇ ਵਾਲੇ ਆ ਫਿਲਹਾਲ ਮੈਂ ਬੂਟੇ ਵਾਲੇ ਖਣਾ ਤੇ ਬੂਟੇ ਵਾਲੇ ਤੋਂ ਅੱਗੇ ਹੈਗਾ ਸਭਰਾ ਸੋ ਉੱਥੇ ਵੀ ਆਪਾਂ ਜਾਣਾ ਤੇ ਬਰਾਦ ਤੁਸੀਂ ਆ ਚੈੱਕ ਕਰੋ ਆ ਬੁਰਜ ਵੀ ਉਹ ਉਦੋਂ ਹੀ ਬਣਾਇਆ ਗਿਆ ਜਦੋਂ ਇੱਥੇ ਆਪਣੇ ਤਿੰਨਾ ਪਿੰਡਾਂ ਦੇ ਵਿੱਚ ਲੜਾਈ ਹੋਈ ਸੀ ਜਿਵੇਂ ਤੇ ਇਹ ਵੀ ਉਦੋਂ ਹੀ ਅੰਗਰੇਜ਼ ਹੀ ਇਹਨੂੰ ਬਣਾ ਕੇ ਗਏ ਸੀ ਜਦੋਂ ਇਹ ਮਹਾਰਾਜਾ ਰਣਜੀਤ ਸਿੰਘ ਦੀਆਂ ਸੈਨਾ ਤੋਂ ਅੰਗਰੇਜ਼ ਜਿੱਤ ਗਏ ਸੀਗੇ ਤੇ ਉਹਨਾਂ ਆਪਦੀ ਯਾਦ ਵਿੱਚ ਤੇ ਇਹ ਵੀ ਇੱਕ ਉਦੋਂ ਹੀ 1845 ਦੇ ਵਿੱਚ ਹੀ ਤਿਆਰ ਕੀਤਾ ਗਿਆ ਸੀਗਾ ਇਹ ਵੀ ਬੁਰਜ ਤੇ ਇੱਕ ਆਪਣਾ ਤੀਸਰਾ ਬੁਰਜ ਜਿਹੜਾ ਕਿ ਮੇਨ ਬੁਰਜ ਉਹ ਵੀ ਸਭਰਾ ਦੇ ਵਿੱਚ ਉਹ ਵੀ ਇੱਥੋਂ ਅੱਗੇ ਦੇ ਉਹ ਵੀ ਆਪਾਂ ਵੇਖਣ ਜਾਣਾ ਤੇ ਪਹਿਲਾਂ ਤੁਸੀਂ ਇਹਨੂੰ ਚੈੱਕ ਕਰੋ ਵੀ ਇਹ ਵੀ ਕਿੰਨੇ ਸਾਲਾਂ ਦਾ ਖੜਾ ਤੇ ਬਾਕੀ ਇਹਦੇ ਆਸੇ-ਪਾਸੇ ਆ ਜਿਹੜੀਆਂ ਸਾਰੀਆਂ ਪੈਲੀਆਂ ਨੇ ਵੇਖੋ ਕਿਤੋਂ ਇਹ ਕਿੰਨੇ ਸੋਹਣੀਆਂ ਲੱਗਦੀਆਂ ਪਈਆਂ ਨਾ ਵੇਖੋ ਇਹ ਢਲਦਾ ਸੂਰਜ ਆਪਣੇ ਪੰਜਾਬ ਦਾ ਤੇ ਹਰੇ-ਭਰੇ ਖੇਤ ਆਪਣੇ ਪੰਜਾਬ ਦੇ ਕਿੰਨਾ ਸੋਹਣਾ ਲੱਗਦਾ ਪਿਆ ਤੇ ਇਹ ਆ ਆਪਣਾ ਖੜਿਆ ਜੇ ਝੋਟਾ ਹਣਾ ਜਾਣੀ ਕਿ ਬੰਬੂ ਕਾਟ ਇਹਦਾ ਨਾਮ ਆਪਾਂ ਬੰਬੂ ਕਾਟ ਰੱਖਿਆ ਘਟੂ ਘਟ 150 ਕਿਲੋਮੀਟਰ ਅਸੀਂ ਚੱਲ ਗਏ ਤਿੰਨ ਪਿੰਡ ਕਵਰ ਕੀਤੇ ਜਿਵੇਂ ਆਪਾਂ ਪਹੁੰਚ ਗਏ ਆਪਣੇ ਸਭਰਾ ਮੈਮੋਰੀਅਲ ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਨੇ ਅੰਗਰੇਜ਼ਾਂ ਨਾਲ ਮੁਕਾਬਲਾ ਕੀਤਾ ਸੀਗੇ ਤੇ ਜੀ ਮਿੱਤਰੋ ਆਹ ਕਰੋ ਚੈੱਕ ਇਹ ਹੈ ਕਿ ਇਹ ਹੈਗੀ ਜੀ ਸੁਪਰਹਾਂ ਦੀ ਲਾਟ ਜਾਨੀ ਕਿ ਅੰਗਰੇਜ਼ਾਂ ਨੇ ਇਹਨੂੰ ਨਾਮ ਦਿੱਤਾ ਸੀਗਾ ਲਾਟ ਮਿੱਤਰੋ ਹੁਣ ਆਹ ਚੈੱਕ ਕਰੋ ਹੁਣੇ ਨਵਾਂ ਬੰਦਾ ਪਏ ਹੁਣ ਦੁਬਾਰਾ ਰੇਨੋਵੇਟ ਕਰਦੇ ਪਏ ਤੇ ਉਹ ਤੁਸੀਂ ਦੇਖੋ ਪਹਿਲੀਆਂ ਫੋਟੋਆਂ ਮੇਰੇ ਕੋਲ ਹੈਗੀਆਂ ਪਹਿਲੀਆਂ ਤੇ ਹੁਣ ਇਹਨੂੰ ਦੁਬਾਰਾ ਰੇਨੋਵੇਟ ਕਰ ਦਿੱਤਾ ਵਾ ਤੇ ਆਹ ਖੜਾ ਜੀ ਆਪਣਾ ਬੁਲਟ ਤੇ ਆਪਾਂ ਚੱਲੇ ਚੱਲੇ ਆ ਅੰਦਰ ਤੇ ਆਹ ਦੇਖੋ ਤੁਸੀਂ ਇਹਦੀ ਹਾਈਟ ਹੈਗੀ ਜੇ 45 ਫੁੱਟ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀ ਨਾ ਉਹਨੇ ਦੀ ਹਾਈਟ ਹੈਗੀ 80 ਤੋਂ 90 ਫੁੱਟ ਤੇ ਇਹਦੀ ਹਾਈਟ ਹੈਗੀ ਇਹ 40 ਫੁੱਟ ਆ ਦੇਖੋ ਤੁਸੀਂ ਸਾਰੇ ਤਿੰਨੋਂ ਜਗ੍ਹਾ ਤੇ ਸੇਮ ਬਣਿਆ ਹੋਇਆ ਹਾਂ ਹਾਂਜੀ ਮਿੱਤਰੋ ਇੰਦੇ ਤੇ ਲਿਖਿਆ ਇਰਕਟਡ 1868 1868 ਤੇ ਆ ਲੋ ਇਹਨੂੰ ਚੈੱਕ ਕਰੋ ਇਹ ਕਲਰ ਇੰਦਾ ਏਦਾਂ ਹੀ ਰਹਿਣਾ ਹੈ ਤੇ ਮੈਂ ਜਦੋਂ ਅੱਗੇ ਪੁੱਛਿਆ ਸੀ ਨਾ ਉਹਨਾਂ ਨੂੰ ਵੀ ਇਹਨੂੰ ਕਲਰ ਕਰਨਾ ਉਹ ਕਹਿੰਦੇ ਨਹੀਂ ਇਹਦਾ ਕਲਰ ਇੱਦਾਂ ਦਾ ਹੀ ਰਹਿਣਾ ਇਹ ਪਾਸ਼ਾਾਂ 'ਚ ਲਿਖਿਆ ਜਿਹੜਾ ਪਹਿਲਾਂ ਮੈਂ ਤੁਹਾਨੂੰ ਮੁਦਕੀ ਵਾਲਾ ਦਿਖਾਇਆ ਸੀ ਉਹਦੇ ਤਿੰਨ ਭਾਸ਼ਾਾਂ ਹੀ ਵਰਤੀਆਂ ਗਈਆਂ ਤੇ ਸਾਰੇ ਭਾਸ਼ਾਾਂ ਵਿੱਚ ਲਿਖਿਆ ਹੈ ਆਹ ਲਿਖਿਆ ਹੈ ਪਿਆਬੀ 'ਚ ਆਪਣਾ ਸਬਰਾਂ ਉਹ ਤੇ ਹਾਲੇ ਇਹਦਾ ਕੰਮ ਚੱਲਦਾ ਪਿਆ ਮਿਸਤਰੀ ਮੁਤਰੀ ਲੱਗੇ ਨੇ ਇਹਨੂੰ ਬਣਾਉਂਦੇ ਪਏ ਨੇ ਤੇ ਆਹ ਹਿੰਦੀ 'ਚ ਲਿਖਿਆ ਸਬਰਾਂ ਉਹ ਤੇ ਦੂਸਰੀ ਸਾਈਡ ਹੈਗਾ ਵਾ ਉਰਦੂ 'ਚ ਆਹ ਦੇਖੋ ਤੁਸੀਂ ਆ ਇਹਨੂੰ ਉਰਦੂ ਚ ਲਿਖਿਆ ਤੇ ਆ ਉਥੇ ਕਾਊਂਟਰ ਹੋਏਗਾ ਇੱਥੇ ਵੈਰੀਫਿਕੇਸ਼ਨ ਵਾਸਤੇ ਤੇ ਇੱਥੇ ਆ ਰਹੀ <div>ਪੇਂਟਿੰਗ ਤੇ ਜਿਹੜੇ ਤਿੰਨੇ ਮੈਨ ਤੁਹਾਨੂੰ ਇਹ ਲਾਟ ਦਿਖਾਈ ਨਾ ਤਿੰਨਾ ਤੇ ਸੇਮ ਪੇਂਟਿੰਗ ਕੋਈ ਵਾ ਕੋਈ ਜ਼ਿਆਦਾ ਡਿਫਰੈਂਟ ਨਹੀਂ ਹੈਗਾ ਵਾ ਆ ਤੁਸੀਂ ਦੇਖੋ ਵੀ ਆ ਜਿਹੜੇ ਸਿੱਖ ਫੌਜਾਂ ਨੇ ਹੱਥ ਤਲਵਾਰਾਂ ਫੜੀਆਂ ਹੋਈਆਂ ਤੇ ਜਿਹੜੇ ਬ੍ਰਿਟਿਸ਼ ਸਰਾਜ ਵਾਲੇ ਸੀਗੇ ਉਹਨਾਂ ਦੇ ਅੱਠ ਦੀਆਂ ਬੰਦੂਕਾਂ ਸੀਗੀਆਂ ਤੇ ਆ ਉਹਨਾਂ ਦੇ ਘੋੜੇ-ਘੋੜੇ ਮੂਢੇ ਮਰੇ ਪਏ ਮਰੇ ਪਏ ਨੇ ਤੇ ਹ ਆਪਣੀਆਂ ਸਿੱਖ ਫੌਜਾਂ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਜੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਜਦੋਂ ਅੰਗਰੇਜ਼ਾਂ ਨੇ ਆਪਣੇ ਪੰਜਾਬ ਤੇ ਹੈਂਡਓਵਰ ਕੀਤਾ ਉਹਦੇ ਰਾਜ ਦੇ ਵਿੱਚ ਹੈਂਡਓਵਰ ਕੀਤਾ ਮਤਲਬ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋ ਗਿਆ ਅੰਗਰੇਜ਼ਾਂ ਨੇ ਉੱਤੇ ਆ ਕੇ ਕਬਜ਼ਾ ਕਰ ਲਿਆ ਤੇ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਜੇਲ ਨਹੀਂ ਮਿਲੀ ਤੇ ਤੁਸੀਂ ਦੇਖੋ ਵੀ ਮਹਾਰਾਜਾ ਰਣਜੀਤ ਸਿੰਘ ਨੇ ਟੋਟਲ 42 ਸਾਲ ਆਪਣੇ ਪੰਜਾਬ ਤੇ ਰਾਜ ਕੀਤਾ ਉਹ ਇੰਨਾ ਮਹਾਨ ਆਪਣੇ ਪੰਜਾਬ ਨੂੰ ਬਣਾਇਆ ਇੱਕ ਸੋਨੇ ਦੀ ਝੜੀ ਤੇ ਜਾਂ ਭਰਤ ਵੀ ਤੈਨੂੰ ਇੱਧਰ ਆ ਨਹੀਂ ਹੈ ਜੀ ਤੇ ਤੈਨੂੰ ਕਿਵੇਂ ਦਾ ਲੱਗਦਾ ਪਿਆ ਫਿਰ ਬਹੁਤ ਵਧੀਆ ਲੱਗਿਆ ਹੈ ਹਨਾ ਇਤਿਹਾਸਿਕ ਚੀਜ਼ਾਂ ਦੇਖ ਕੇ ਪਰ ਅੱਜ ਥੱਕ ਗਿਆ ਸਫ਼ਰ ਬਹੁਤ ਹੋ ਗਿਆ ਹਾਂ ਕੱਟੂ ਦਾ 150 ਕਿਲੋਮੀਟਰ ਬੁਲਟ ਚੱਲਿਆ ਲਗਾਤਾਰ ਦੇ ਮਿੱਤਰੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਐਵੇਂ ਦੇ ਇਤਿਹਾਸ ਦੇ ਨਾਲ ਜੁੜੇ ਹੋਏ ਆਪਣੇ ਪੁਰਾਣੇ ਇਤਿਹਾਸ ਦੇ ਨਾਲ ਜੁੜੇ ਹੋਏ ਹਨਾ ਲੱਭਣੇ ਬਹੁਤ ਮੁਸ਼ਕਲ ਹੁੰਦੇ ਜੀ ਤੇ ਐਵੀਆਂ ਦੀਆਂ ਚੀਜ਼ਾਂ ਲੱਭਣੀਆਂ ਪੁਰਾਣੀਆਂ ਬਹੁਤ ਮੁਸ਼ਕਲ ਹੁੰਦੀਆਂ ਤੇ ਇਸ ਕਰਕੇ ਵੀਡੀਓ ਨੂੰ ਲਾਈਕ ਠੋਕ ਦਿਓ ਜੀ ਤੇ ਕਮੈਂਟ ਜਰੂਰ ਕਰਦੇ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜੀ ਤੇ ਐਵੀਆਂ ਦੀਆਂ ਵੀਡੀਓ ਹੋਰ ਆਉਂਦੀਆਂ ਰਹਿਣਗੀਆਂ ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਓਕੇ ਬਾਏ ਲਵ ਯੂ ਆ